खतरनाक नस्ल के कुत्तों को काटने से कई लोगों की जान जा चुकी है और कई गंभीर रूप में घायल हो चुके हैं, लेकिन फिर भी लोग खतरनाक नस्ल के कुत्ते पालने से परहेज नहीं करते। ऐसे कुत्तों को पालने का मकसद घर की रखवाली करना कम और लोगों के आगे दिखावा करना ज़्यादा होता है। कस्बा हरचोवाल के नज़दीक गांव बहरामपुर रजोआ निवासी 85 वर्ष व्यक्ति को पड़ोसियों के द्वारा पाले गए खतरनाक नस्ल के कुत्तों का शिकार बन गया। बुजुर्ग के परिवार मेंबरों के मुताबिक जिस कुत्ते ने बुजुर्ग को घायल किया है, वह पिटबुल नस्ल का था।
ਤਾਇਆ ਜੀ ਲੱਗਦੇ ਨੇ, ਮੇਰਾ ਨਾਮ ਰਮਨ ਕੁਮਾਰ ਹੈ ਜੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਛੱਲਾ ਰਾਮ।
ਕੀ ਗੱਲ ਹੋਈ ਹੈ?
ਇਹ ਭਾਜੀ ਆਪਣੇ ਨਾ ਮਤਲਬ ਇਹ ਸਾਡੇ ਕੋਲ ਹੀ ਰਹਿੰਦੇ ਨੇ। ਇਹ ਆਪਣੇ ਘਰ ਵੱਲ ਨੂੰ ਆਉਂਦੇ ਪਏ ਸੀ ਤੇ ਉਹਨਾਂ ਨਾਲ ਕੁੱਤਾ ਜਿਹੜਾ ਪਹਿਲਾਂ ਰੱਖਿਆ ਵਾ, ਘੱਟੋ ਘੱਟ 20 25 ਬੰਦਿਆਂ ਨੂੰ ਦੰਦ ਲਾ ਖੜੇ ਨੇ ਇਹਨੇ।
ਕਿੰਨੇ ਰੱਖਿਆ?
ਇਹ ਜਿਹੜਾ ਸਾਡਾ ਗੁਆਂਢੀ ਆ, ਇਹ ਕੁੱਤਾ ਵੀ ਮੇਰੇ ਹਿਸਾਬ ਨਾਲ ਕੋਈ ਪਿੱਟ ਬੁੱਲ ਆ ਸ਼ਾਇਦ, ਇਦਾਂ ਦਾ ਨਸਲ ਦਾ ਕੁੱਤਾ ਵਾ। ਇਹ ਘੱਟੋ ਘੱਟ ਵੀ 20 25 ਨੂੰ ਦੰਦ ਲਾਏ ਨੇ। ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇੱਥੇ, ਕਿ ਕੁੱਤਾ ਤੂੰ ਆਪਣਾ ਮਤਲਬ ਕਿ ਇਹ ਕੁੱਤਾ ਘਰਾਂ 'ਚ ਰੱਖਣ ਵਾਲਾ ਨਹੀਂ ਹੈਗਾ। ਮਤਲਬ ਸਾਡੇ ਘਰ ਹੀ ਬੱਚੇ ਨੇ, ਮਤਲਬ ਛੋਟੇ ਛੋਟੇ ਬੱਚੇ ਨੇ ਮੇਰੇ, ਮਤਲਬ ਚਾਰ ਦੇ ਬੱਚੇ ਸਾਡੇ ਘਰ ਹੀ ਨੇ ਤੇ ਕਿ 20 22 ਬੱਚੇ ਸਾਡੇ ਘਰ ਟਿਊਸ਼ਨ ਪੜ੍ਹਨ ਆਉਂਦੇ ਨੇ। ਇਹਨਾਂ ਨੂੰ ਬੜੀ ਵਾਰੀ ਕਿਹਾ ਕਿ ਭਾਜੀ ਇਹ ਕੁੱਤਾ ਰੱਖਣ ਵਾਲਾ ਘਰ 'ਚ ਹੈ ਨਹੀਂ, ਪਰ ਫਿਰ ਵੀ ਇਹਨਾਂ ਦਾ ਮਤਲਬ ਜਿੱਦਾਂ ਪੈਸੇ ਦਾ ਹੰਕਾਰ ਨਹੀਂ ਬੰਦੇ ਨੂੰ ਹੁੰਦਾ ਕਿ ਮਤਲਬ ਮੈਂ ਆਕੜ ਆ ਮੇਰੀ, ਮੈਂ ਰੱਖਣਾ ਹੀ ਰੱਖਣਾ, ਮੈਂ ਆਹ ਕਰ ਦੇਣਾ, ਮੈਂ ਯੋ ਕਰ ਦੇਣਾ ਮੈਂ। ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣ ਆਉਂਦਾ ਪਿਆ ਤੇ ਬਾਹਰਾਂ ਨੂੰ, ਤੇ ਮਤਲਬ ਜਿੱਦਾਂ ਬਾਹਰ ਨੂੰ ਦੁਕਾਨ ਵੱਲ ਨੂੰ ਗਏ ਨੇ, ਮੇਰੀ ਦੁਕਾਨ ਆ ਮੋਬਾਈਲਾਂ ਦੀ, ਤੇ ਆਪਣੇ ਘਰ ਵੱਲੋਂ ਆਉਣ ਲੱਗਾ ਵਾ, ਇਹਨਾਂ ਨੇ ਕੁੱਤਾ ਇਹਨਾਂ ਦਾ ਇੱਦਾਂ ਹੀ ਖੁੱਲ੍ਹਾ ਵਾ, ਆਣ ਕੇ ਤੇ ਮਤਲਬ ਵਟਾ ਲਿਆ ਵਾ।
ਤੇ ਇਹਨਾਂ ਨੂੰ ਕਿੱਦਾਂ ਵੱਢਿਆ?
ਮੈਂ ਤੇ ਮਤਲਬ ਮੇਰੀ ਭਾਬੀ ਨੇ ਮਤਲਬ ਛਡਾਇਆ ਵਾ।
ਕਿੱਦਾਂ ਛਡਾਇਆ?
ਅਸੀਂ ਤਾਂ ਭਾਜੀ ਘੁਲ ਘੁਲ ਕੇ ਛਡਾਇਆ ਕੁੱਤਾ, ਤੁਹਾਨੂੰ ਦੱਸਣ ਦਿਆਂ ਵਾਂ। ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਸ ਜ਼ਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ।
ਕਾਰਵਾਈ ਹੋਣੀ ਚਾਹੀਦੀ ਫਿਰ ਨਜਾਇਜ਼ ਕੁੱਤਾ ਰੱਖਿਆ।
ਹਾਂ, ਬਿਲਕੁਲ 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 ਭਾਜੀ, ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਕੁੱਤੇ ਘਰਾਂ 'ਚ ਰੱਖਣ ਵਾਲੇ ਨਹੀਂ ਹੈਗੇ। ਗੱਲ ਇਹ ਭਾਜੀ ਤੁਸੀਂ ਵੇਖੋ ਸਹੀ ਸਾਰਾ ਆਹ ਧੌਣ ਤੇ ਮੈਨੂੰ ਤਾਂ ਲੱਗਣ ਦਿਆ ਸੀ ਕਿ ਜਿੱਦਾਂ ਆ ਇੱਥੋਂ ਆ ਬਲੱਡ ਨਹੀਂ ਬੰਦ ਹੁੰਦਿਆ, ਇੱਥੇ ਆ ਸਿਰ ਦੇ ਵਿੱਚ ਆ ਮੇਰੇ ਨਾਲ ਇੱਧਰਲੀ ਬਾਂਹ ਸਾਰੀ ਖਾਧੀ ਆ, ਪੈਰ ਸਾਰਾ ਖਾਧਾ ਵਾ।
ਇਹਦੀ ਹਿਸਟਰੀ ਹੈਗੀ?
ਪੇਸ਼ੈਂਟ ਹਰਚੋਵਾਲ ਤੋਂ ਰੈਫਰ ਹੋ ਕੇ ਆਇਆ, ਡੋਗ ਬਾਈਟ ਦੀ ਹਿਸਟਰੀ ਨਾਲ ਆਇਆ ਹੈ। ਕੈਟੇਗਰੀ 3 ਜ਼ਖਮ ਹੈ ਇਹਨਾਂ ਦੇ। ਕੈਟੇਗਰੀ 3 ਦਾ ਮਤਲਬ ਹੈ ਕਿ ਥੋੜ੍ਹੇ ਡੂੰਘੇ ਜ਼ਖਮ ਹੈ ਤੇ ਖੂਨ ਕਾਫੀ ਨਿਕਲਿਆ ਹੋਇਆ ਉਹਨਾਂ ਦੇ।
ਇਹ ਸਰ ਕਿੰਨੇ ਸਟਿਚ ਲੱਗੇ ਹੁਣ ਤੱਕ?
ਇਹਦੇ ਵੈਸੇ ਆਪਾਂ ਡੋਗ ਬਾਈਟ ਦੇ ਸਟਿਚ ਨਹੀਂ ਲਾਣੇ ਹੁੰਦੇ, ਪਰ ਫਿਰ ਵੀ ਆਪਾਂ ਇੱਕ ਇੱਕ ਸਟਿਚ ਲਾਇਆ ਹੈ ਕਿ ਜ਼ਖਮ ਥੋੜ੍ਹਾ ਡੂੰਘਾ ਸੀ ਤੇ ਬਲੀਡਿੰਗ ਜ਼ਿਆਦਾ ਹੁੰਦੀ ਪਈ, ਤਾਂ ਕਰਕੇ ਢਿੱਲੇ ਢਿੱਲੇ ਜਿਹੇ ਇੱਕ ਜਾਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜ਼ਖਮ ਦੇ।
ਇਹ ਦੱਸਿਆ ਜੀ ਕਿ ਜਿਹੜੇ ਕੱਟ ਹੈਗੇ ਨੇ ਕਿਸ ਤਰ੍ਹਾਂ ਦਾ ਡੋਗ ਹੈਗਾ, ਕਿਹੜਾ ਵਾ?
ਨਹੀਂ, ਇਹਨਾਂ ਦੇ ਹਿਸਾਬ ਨਾਲ ਜਿਹੜੇ ਇਹਨਾਂ ਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿਟਬੁਲ ਕਹਿ ਰਹੇ, ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੀ ਕਿ ਕਿਹੜੇ ਕਿਹੜੇ ਕੁੱਤੇ ਨੇ ਵੱਢਿਆ ਆ।
ਹੁਣ ਕੀ ਕਾਰਵਾਈ ਕੀਤੀ ਸਰ ਹੁਣ?
ਆਪਾਂ ਇਹਨਾਂ ਦੇ ਜਿਹੜਾ ਕੁੱਤੇ ਦੇ ਕੱਟੇ ਵਾਲਾ ਟੀਕਾ ਉਹ ਲਗਵਾ ਤਾ ਆ, ਪੱਟੀ ਹੋ ਗਈ ਹੈ ਬਸ।